ਸਤਿਕਾਰਯੋਗ ਦੋਸਤੋ, ਪਤੰਗ ਉਡਾਉਣ ਦਾ ਮੌਸਮ ਆ ਗਿਆ, ਬਸੰਤ ਨੇੜੇ ਆਉਂਦੀ ਜਾ ਰਹੀ ਹੈਗੀ ਤੇ ਚੀਨੀ ਡੋਰ ਦੇ ਉੱਤੇ ਚਾਰ ਦਿਨ ਚਰਚਾ ਚੱਲੇਗੀ, ਫਿਰ ਬੰਦ ਹੋ ਜਾਏਗੀ। ਕੁਛ ਲੋਕ ਆ ਜਿਹੜੇ ਮੌਤ ਦੇ ਮੂੰਹ ਦੇ ਵਿੱਚ ਚਲੇ ਜਾਣਗੇ, ਕੁਛ ਜ਼ਖਮੀ ਹੋਣਗੇ, ਪੰਛੀ ਜ਼ਖਮੀ ਹੋਣਗੇ, ਉਹਨਾਂ ਦਾ ਲਹੂ ਚੋਏਗਾ, ਕੁਛ ਮੌਤ ਦੇ ਮੂੰਹ ਚਲੇ ਜਾਣਗੇ। ਚਰਚਾ ਹੋਏਗੀ ਤੇ ਬੰਦ ਹੋ ਜਾਏਗੀ। ਇਹਦੇ ਉੱਤੇ ਕਹਿਣ ਨੂੰ ਤਾਂ ਪਾਬੰਦੀ ਹੈ, ਪਰ ਕੋਈ ਪਾਬੰਦੀ ਨਹੀਂ ਹੈ। ਇਹ ਡੋਰ ਹੈ ਜਿਹੜੀ ਆ ਮੈਂ ਤੁਹਾਨੂੰ ਦਿਖਾ ਰਿਹਾ, ਮੈਂ ਆਪਣੇ ਘਰ ਦੀ ਛੱਤ ਤੋਂ ਰੋਜ਼ ਇਸ ਤਰ੍ਹਾਂ ਦੀਆਂ ਚਾਰ ਚਾਰ ਡੋਰਾਂ ਜਿਹੜੀਆਂ ਹੈਗੀਆਂ ਤੇ ਆ ਜਿਹੜੇ ਪਤੰਗ ਨੇਗੇ ਮੈਂ ਇਕੱਠੇ ਕਰਕੇ ਰੱਖੇ ਹੋਏ ਨੇਗੇ। ਇਹ ਪਤੰਗ ਹੈ ਜਿਹੜੇ ਮੈਂ ਰੋਜ਼ ਆਪਣੇ ਘਰ ਦੀ ਛੱਤ ਤੋਂ ਚੁੱਕਦਾ ਹਾਂ। ਜਦੋਂ ਅਸੀਂ ਛੱਤ ਦੇ ਉੱਤੇ ਚੜ੍ਹਦੇ ਹਾਂ, ਜੇ ਹਨੇਰੇ ਸਵੇਰੇ ਚੜ੍ਹ ਜਾਈਏ ਕਿਤੇ, ਇਹ ਡੋਰ ਸਾਡੇ ਗਲੇ ਦੇ ਵਿੱਚ ਪੈਂਦੀ ਹੈ। ਇਹ ਸ਼ਹਿਰਾਂ ਦੇ ਵਿੱਚ ਵਸਣ ਵਾਲੇ ਸਾਰੇ ਲੋਕਾਂ ਦਾ ਇਹ ਹਾਲ ਹੈ, ਖਾਸ ਕਰਕੇ ਜਿਹੜੇ ਘਰਾਂ ਦੇ ਵਿੱਚ ਹੇਠਾਂ ਧੁੱਪ ਨਹੀਂ ਆਉਂਦੀ, ਉਹ ਧੁੱਪ ਸੇਕਣ ਵਾਸਤੇ ਛੱਤ ਦੇ ਉੱਤੇ ਵੀ ਚੜ੍ਹਦੇ ਨੇ ਤੇ ਜਦੋਂ ਛੱਤ ਦੇ ਉੱਤੇ ਚੜ੍ਹਦੇ ਨੇ ਤਾਂ ਉਹਨਾਂ ਦਾ ਧੁੱਪ ਦਾ ਆਨੰਦ ਉਹ ਘੱਟ ਮਾਣਦੇ ਨੇ। ਮੌਤ ਦੇ ਸਾਏ ਹੇਠ ਤਾਂ ਹੀ ਆਕਾਸ਼ ਵੱਲ ਝਾਕਦੇ ਰਹਿੰਦੇ ਨੇ, ਵੇਖਦੇ ਰਹਿੰਦੇ ਨੇ ਕਿ ਕਿਸੇ ਪਾਸਿਓਂ ਕੋਈ ਪਤੰਗ ਟੁੱਟਿਆ ਹੋਇਆ ਪਤੰਗ, ਉਹਦੀ ਟੁੱਟੀ ਹੋਈ ਜਿਹੜੀ ਡੋਰ ਹੈ, ਚੀਨੀ ਡੋਰ ਹੁੰਦੀ ਹੈ, ਉਹ ਆ ਕੇ ਤਾਂ ਨਹੀਂ ਉਹਨਾਂ ਦੇ ਗਲੇ 'ਚ ਪੈ ਜਾਏਗੀ ਤੇ ਉਹਨੂੰ ਕੋਈ ਤੁਣਕਾ ਮਾਰ ਕੇ, ਖਿੱਚ ਕੇ, ਝੂਟਾ ਮਾਰ ਕੇ ਉਹਨਾਂ ਦੇ ਮ- ਗਲੇ ਦਾ ਫੰਦਾ ਤਾਂ ਨਹੀਂ ਬਣ ਜਾਊਗਾ, ਗਲੇ ਨੂੰ ਕੱਟ ਤਾਂ ਨਹੀਂ ਦੇਊਗਾ। ਯਾਨੀ ਇਸ ਤਰ੍ਹਾਂ ਦਾ ਸਿਲਸਿਲਾ ਆ। ਮੈਂ ਆਪਣੀ ਨਿੱਜੀ ਗੱਲ ਹੀ ਕਰ ਰਿਹਾ ਕਿ ਆਹ ਇਹੋ ਜਿਹੇ ਪਤੰਗ ਹੈ ਜਿਹੜੇ ਰੋਜ਼, ਤੇ ਆਹ ਦੋ ਕਿਸਮ ਦੀਆਂ ਡੋਰਾਂ, ਜਾਂ ਹਰੇ ਰੰਗ ਦੀ ਤੇ ਨੀਲੇ ਰੰਗ ਦੀ। ਇਹ ਚੀਨੀ ਡੋਰ ਹੈ, ਬਹੁਤ ਹਾਰਡ ਹੈ, ਤਲਵਾਰ ਦੀ ਧਾਰ ਨਾਲੋਂ ਵੀ ਇਹ ਤਿੱਖੀ ਹੈ ਬਿਲਕੁਲ, ਇਹ ਟੁੱਟਦੀ ਨਹੀਂ ਹੈ। ਇਹਨੂੰ ਮਤਲਬ ਮਸਾਂ ਦਾਤੀ ਨਾਲ ਕੱਟ ਕੇ ਇਹਨੂੰ ਮੈਂ ਇਕੱਠਾ ਕੀਤਾ ਹੈ ਤੇ ਰੋਜ਼ ਇਸ ਤਰ੍ਹਾਂ ਦੀਆਂ ਪੰਜ ਪੰਜ ਚਾਰ ਚਾਰ ਗੁੱਟੀਆਂ ਇਕੱਠੀਆਂ ਕਰਕੇ ਤੇ ਪਤੰਗ ਇਕੱਠੇ ਕਰਕੇ ਸਾੜੇ ਜਾਂਦੇ ਨੇਗੇ ਤੇ ਆਂਢ ਗੁਆਂਢ ਦਾ ਸਾਰੇ ਦਾ ਹੀ ਸਾਰੇ ਸ਼ਹਿਰਾਂ 'ਚ ਹੀ ਇਹ ਹਾਲ ਹੈ। ਤਾਂ ਬੇਨਤੀ ਇਹ ਕਰਦੇ ਹਾਂ ਕਿ ਇਸ ਡੋਰ ਦੇ ਉੱਤੇ ਅ, ਬੇਸ਼ੱਕ ਪਾਬੰਦੀ ਹੈ, ਪਰ ਹਰ ਸੀਜ਼ਨ ਦੇ ਵਿੱਚ ਇਹਦੇ ਉੱਤੇ ਚਾਰ ਦਿਨ ਚਰਚਾ ਵੀ ਚੱਲਦੀ ਹੈ। ਕੁਛ ਪੰਛੀ ਜ਼ਖਮੀ ਹੋ ਜਾਂਦੇ ਨੇ, ਕਬੂਤਰ, ਘੁੱਗੀਆਂ, ਮੋਰ ਲਪੇਟ ਕੇ ਇਹਨਾਂ 'ਚ ਜ਼ਖਮੀ ਹੋ ਜਾਂਦੇ ਨੇ, ਮਾਰੇ ਜਾਂਦੇ ਨੇ। ਮੋਟਰਸਾਈਕਲਾਂ, ਸਕੂਟਰਾਂ ਦੇ ਉੱਤੇ, ਦੁਪਹੀਆ ਵਾਹਨਾਂ ਦੇ ਉੱਤੇ ਜਾਂਦੇ ਹੋਏ ਲੋਕ ਮਾਰੇ ਜਾਂਦੇ ਨੇ। ਪਿਛਲੇ ਸਮੇਂ ਦੇ ਵਿੱਚ ਕਿੰਨੇ ਲੋਕ ਮਾਰੇ ਗਏ ਸੀਗੇ, ਆਪਾਂ ਨੂੰ ਇਸ ਗੱਲ ਦਾ ਪਤਾ ਹੈ। ਤਰਨ ਤਾਰਨ ਦੇ ਵਿੱਚ ਇੱਕ ਉਹ ਬੱਚਾ ਕਿ ਇਹ ਜਿਹੜੀ ਚਾਈਨਾ ਡੋਰ ਸੀਗੀ, ਇਹ ਜਦੋਂ ਨੰਗੀਆਂ ਤਾਰਾਂ ਦੇ ਉੱਤੇ ਡਿੱਗਦੀ ਹੈ ਨਾ, ਤਾਂ ਇਹਦੇ ਵਿੱਚ ਕਰੰਟ ਵੀ ਆਉਂਦਾ ਹੈ। ਤਾਂ ਤਰਨ ਤਾਰਨ ਦੇ ਵਿੱਚ ਇੱਕ ਬੱਚਾ ਜਿਹੜਾ ਪਤੰਗ ਉਡਾ ਰਿਹਾ ਸੀ, ਉਹਦੀ ਡੋਰ ਜਦੋਂ ਨੰਗੀਆਂ ਤਾਰਾਂ ਦੇ ਉੱਤੇ ਬਿਜਲੀ ਦੀਆਂ ਤੇ ਡਿੱਗੀ ਤਾਂ ਉੱਥੋਂ ਫਿਰ ਕਰੰਟ ਆਇਆ ਤੇ ਉਹ ਬੱਚਾ ਵੀ ਮੌਤ ਦੇ ਮੂੰਹ 'ਚ, ਜਿਹੜਾ ਪਤੰਗ ਉਡਾ ਰਿਹਾ ਸੀ, ਉਹ ਵੀ ਮੌਤ ਦੇ ਮੂੰਹ ਦੇ ਵਿੱਚ ਚਲਾ ਗਿਆ। ਜਿਹੜੀ ਇਸ ਤਰ੍ਹਾਂ ਦਾ ਮਾਹੌਲ ਹੈ ਜਿਹੜਾ ਇਹਨਾਂ ਦਿਨਾਂ ਦੇ ਵਿੱਚ ਬਣਦਾ ਹੈ ਤੇ ਖੁਸ਼ੀ ਦੀ ਥਾਂ ਤੇ ਫਿਰ ਬਹੁਤ ਸਾਰੇ ਘਰਾਂ ਦੇ ਵਿੱਚ ਜਿਹੜੇ ਸੋਗ ਦੀ ਲਹਿਰ ਹੈ, ਇਹਨਾਂ ਪਤੰਗਾਂ ਤੇ ਚੀ- ਚੀਨੀ ਡੋਰ ਕਰਕੇ ਮੌਤ ਦੀ ਸੋਗ ਦੀ ਲਹਿਰ ਹੈ ਜਿਹੜੀ ਸਾਡੇ ਸਮਾਜ ਦੇ ਵਿੱਚ ਦੌੜ ਜਾਂਦੀ ਹੈਗੀ। ਖਬਰਾਂ ਵਾਲੇ ਖਬਰਾਂ ਛਾਪ ਦਿੰਦੇ ਨੇ, ਪੱਤਰਕਾਰ ਜਿਹੜੇ ਹੁੰਦੇ ਨੇ, ਸੋਸ਼ਲ ਮੀਡੀਆ ਤੇ ਚਰਚਾ ਹੁੰਦੀ ਹੈ, ਪਰ ਅਮਲ ਕੋਈ ਨਹੀਂ ਹੁੰਦਾ, ਕੋਈ ਕਿਸੇ ਪੁਲਿਸ ਪ੍ਰਸ਼ਾਸਨ ਦਾ ਧਿਆਨ ਨਹੀਂ ਹੈ। ਪਰ ਇਹ ਡੋਰ ਆਖਰ ਨੂੰ ਤਾਂ ਕਿਤੋਂ ਆਉਂਦੀ ਹੈ, ਜੇ ਪਾਬੰਦੀ ਸ਼ੁਦਾ ਹੈ। ਜਿਵੇਂ ਨਸ਼ਿਆਂ ਦੀ ਗੱਲ ਇੱਥੇ ਕੀਤੀ ਜਾਂਦੀ ਹੈ ਕਿ ਨਸ਼ੇ ਜੀ ਪਾਕਿਸਤਾਨ ਤੋਂ ਆਉਂਦੇ, ਜੇ ਅਫਗਾਨਿਸਤਾਨ ਤੋਂ ਆਉਂਦੇ ਆ, ਭਾਈ ਆਉਂਦੇ ਹੋਣਗੇ, ਬਾਰਡਰ ਟੱਪ ਕੇ ਆ ਜਾਂਦੇ ਨੇ ਉਹ ਛਾਲ ਮਾਰ ਕੇ, ਤੇ ਪਰ ਬਾਰਡਰ ਤੋਂ ਤਾਂ ਫਿਰ ਜਿਹੜਾ ਪੰਜਾਬ ਦੇ ਕੋਨੇ-ਕੋਨੇ 'ਚ, ਦੇਸ਼ ਦੇ ਕੋਨੇ-ਕੋਨੇ 'ਚ ਜਾਂਦੇ, ਕੋਈ ਲੈ ਕੇ ਹੀ ਜਾਂਦਾ ਨਾ। ਇਸੇ ਤਰ੍ਹਾਂ ਹੀ ਇਹ ਡੋਰ ਹੈ ਜਿਹੜੀ, ਹੈ ਪਾਬੰਦੀ ਵਾਲੀ ਹੈ, ਪਰ ਇਹ ਤਾਂ ਸ਼ਰੇਆਮ ਛੱਤਾਂ ਦੇ ਉੱਤੇ ਉਡਾਏ ਜਾਂਦੇ ਨੇ ਪਤੰਗ। ਇਹਦੇ ਨਾਲ ਕਿੱਥੋਂ ਆਉਂਦੀ ਹੈ? ਕਿਉਂ ਨਹੀਂ ਉਹਨਾਂ ਨੂੰ ਫੜਿਆ ਜਾਂਦਾ? ਕਿਉਂ ਇਹ ਮੌਤ ਦਾ ਫੰਦਾ ਬਣ ਗਈ ਹੈ ਲੋਕਾਂ ਦੇ? ਇਹਦੇ ਉੱਤੇ ਕਿਉਂ ਨਹੀਂ ਮਤਲਬ ਇਹਨੂੰ ਗ੍ਰਿਫਤਾਰ ਕੀਤਾ ਜਾਂਦਾ ਇਹਨਾਂ ਲੋਕਾਂ ਨੂੰ? ਤੇ ਉਹਨਾਂ ਦੁਕਾਨਦਾਰਾਂ ਨੂੰ ਵੀ ਮਾੜਾ ਮੋਟਾ ਕੋਈ ਆਪਣੇ ਅੰਦਰ ਝਾਤੀ ਮਾਰ ਲੈਣੀ ਚਾਹੀਦੀ ਹੈ ਕਿ ਉਹ ਚਾਰ ਪੈਸਿਆਂ ਦੇ ਮੁਨਾਫੇ ਦੀ ਖਾਤਰ ਇਹੋ ਜਿਹੀ ਪਾਬੰਦੀਸ਼ੁਦਾ ਜਿਹੜੀ ਡੋਰ ਹੈ, ਉਹ ਗੱਟੂਆਂ ਦੇ ਗੱਟੂ ਭਰੇ ਹੋਏ ਲਿਆ ਕੇ ਵੇਚਦੇ ਹੈਗੇ ਤੇ ਉਹ ਮੁੰਡੇ ਵੀ ਖਰੀਦਦੇ ਹੈ ਇੱਕ ਆਪਣੀ ਖੁਸ਼ੀ ਦੀ ਖਾਤਰ। ਮਾਪਿਆਂ ਦਾ ਵੀ ਇਹ ਫਰਜ਼ ਬਣ ਜਾਂਦਾ ਕਿ ਆਪਣੇ ਘਰ ਦੀ ਛੱਤ ਦੇ ਉੱਤੇ ਜਿਹੜਾ ਬੱਚਾ ਉਹਨਾਂ ਦਾ ਪਤੰਗ ਉਡਾ ਰਿਹਾ ਹੈ, ਉਹਦੇ ਉੱਤੇ ਉਹ ਨਿਗਰਾਨੀ ਕਰਨ ਕਿ ਉਹ ਕਿਸੇ ਨੂੰ ਮੌਤ ਤਾਂ ਨਹੀਂ ਦੇ ਰਿਹਾ। ਆਪਦੀ ਖੁਸ਼ੀ ਦੀ ਖਾਤਰ ਉਹ ਕਿਸੇ ਨੂੰ ਮੌਤ ਦੇ ਦੇਵੇ ਤੇ ਕਿਸੇ ਦੇ ਘਰ ਦੇ ਵਿੱਚ ਕਿਸੇ ਦਾ ਉਹ ਬਾਪ ਖੋਹ ਲਵੇ, ਕਿਸੇ ਭੈਣ ਦਾ ਭਰਾ ਖੋਹ ਲਵੇ, ਕਿਸੇ ਪਤਨੀ ਦਾ ਪਤੀ ਖੋਹ ਲਵੇ, ਤਾਂ ਕਿਸੇ ਬੱਚਿਆਂ ਦਾ ਬਾਪ ਖੋਹ ਲਵੇ। ਇਹ ਉਹਨਾਂ ਮਾਪਿਆਂ ਨੂੰ ਵੀ ਮਾੜਾ ਮੋਟਾ ਚਾਹੀਦਾ ਹੈ ਕਿ ਸਾਡੇ ਘਰ ਦੀ ਛੱਤ ਦੇ ਉੱਤੇ ਸਾਡਾ ਜਿਹੜਾ ਬੱਚਾ ਪਤੰਗ ਉਡਾ ਰਿਹਾ, ਉਹ ਕਿਹੜੀ ਡੋਰ ਦੀ ਵਰਤੋਂ ਕਰ ਰਿਹਾ। ਤੇ ਦੁਕਾਨਦਾਰਾਂ ਨੂੰ ਵੀ ਇਸ ਗੱਲ ਦਾ ਸੋਚ ਲੈਣਾ ਚਾਹੀਦਾ ਕਿ ਕੁਝ ਮੁਨਾਫੇ ਦੀ ਖਾਤਰ ਉਹ ਲੋਕਾਂ ਨੂੰ ਮੌਤ ਨਾ ਵੰਡਣ। ਤੇ ਪੁਲਿਸ ਤੇ ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਇਸ ਗੱਲ ਦੇ ਉੱਤੇ ਸਖਤੀ ਕਰਨ। ਉਹ ਕਿਉਂ ਨਹੀਂ ਉਹਨਾਂ ਨੂੰ ਗ੍ਰਿਫਤਾਰ ਕਰ ਲੈਂਦੇ? ਕਿਉਂ ਨਹੀਂ ਕੋਈ ਬਸੰਤ ਦਾ ਮੇਲਾ ਹਰ ਸ਼ਹਿਰ ਦੇ ਵਿੱਚ ਤੈਅ ਕਰ ਦਿੱਤਾ ਜਾਂਦਾ ਕਿ ਖੁੱਲ੍ਹੇ ਗਰਾਊਂਡ ਦੇ ਵਿੱਚ ਜਾ ਕੇ ਸਾਦੀ ਡੋਰ ਦੇ ਨਾਲ ਉੱਥੇ ਪਤੰਗ ਉਡਾਏ ਜਾਣ, ਉੱਥੇ ਬੇਸ਼ੱਕ ਉਹ ਸਪੀਕਰ ਵੀ ਲਾ ਲੈਣ। ਤਾਂ ਹੁਣ ਕੀ ਹੁੰਦਾ ਕਿ ਆਪੋ ਆਪਣੇ ਘਰਾਂ ਦੀਆਂ ਛੱਤਾਂ ਦੇ ਉੱਤੇ ਕੰਨ ਪਾੜਵੇਂ ਜਿਹੜੇ ਜ਼ਬਰਦਸਤ ਹਾ ਹਾਈ ਪਾਵਰ ਜਿਹੜੇ ਸਪੀਕਰ ਹੁੰਦੇ ਨੇ, ਉਹ ਲਾ ਕੇ, ਲਾਊਡ ਸਪੀਕਰ ਲਾ ਕੇ ਆਂਢ ਗੁਆਂਢ ਦਾ ਜਿਉਣਾ ਦੁੱਭਰ ਕਰ ਦਿੰਦੇ ਨੇ। ਅਸ਼ਲੀਲ ਤੇ ਗੈਰ ਮਿਆਰੀ ਗੀਤ ਲਾਏ ਜਾਂਦੇ ਨੇ, ਫਿਰ ਹੋ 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 ਕੀਤੀ ਜਾਂਦੀ ਹੈ। ਕਈਆਂ ਨੇ ਨਸ਼ਾ ਵੀ ਕੀਤਾ ਹੁੰਦਾ, ਇਹਦੇ 'ਚ ਕੋਈ ਸ਼ੱਕ ਨਹੀਂ ਹੈ, ਮੈਂ ਕਿਸੇ ਨੌਜਵਾਨ ਤੇ ਦੋਸ਼ ਨਹੀਂ ਲਾ ਰਿਹਾ। ਤੇ ਉਹ ਕਰਕੇ ਫਿਰ ਇਹ ਇਸ ਤਰ੍ਹਾਂ ਦਾ ਮਾਹੌਲ ਹੈ ਜਿਹੜਾ ਉਹ ਕ੍ਰੀਏਟ ਕਰ ਦਿੰਦੇ ਨੇ ਕਿ ਲੋਕਾਂ ਨੂੰ ਘਰ ਛੱਡਣ ਲਈ ਮਜਬੂਰ ਕਰ ਦਿੱਤਾ ਜਾਂਦਾ ਹੈ। ਜਿਹੜੇ ਸ਼ਹਿਰਾਂ ਦੇ ਵਿੱਚ ਆਬਾਦੀ ਸੰਘਣੀ ਹੁੰਦੀ ਹੈ, ਘਰ ਭੀੜੇ ਹੁੰਦੇ ਨੇਗੇ, ਗਲੀਆਂ ਭੀੜੀਆਂ ਹੁੰਦੀਆਂ, ਘਰ ਨੇੜੇ ਨੇੜੇ ਹੁੰਦੇ ਨੇ, ਛੱਤ ਨਾਲ ਛੱਤ ਲੱਗਦੀ ਹੁੰਦੀ ਹੈ, ਤਾਂ ਇੱਕ ਘਰ ਦੇ ਵਿੱਚ ਜਿੱਥੇ ਕੋਈ ਦੋ ਮੁੰਡੇ ਹੁੰਦੇ ਨੇ, ਚਾਰ ਉਹਦੇ ਦੋਸਤ ਵੀ ਬੁਲਾ ਲਏ ਜਾਂਦੇ ਨੇਗੇ ਉੱਥੇ, ਤੇ ਛੱਤਾਂ ਦੇ ਉੱਤੇ ਫਿਰ ਵੱਡੇ ਵੱਡੇ ਸਪੀਕਰ ਰੱਖ ਕੇ, ਪਤੰਗਾਂ ਉਡਾ ਕੇ, ਚੀਨੀ ਡੋਰ ਦੇ ਨਾਲ ਹੋਰ ਹੀ ਕਿਸਮ ਦਾ ਮਾਹੌਲ ਬਣਾ ਦਿੱਤਾ ਜਾਂਦਾ। ਤਾਂ ਇਹਨਾਂ ਗੱਲਾਂ ਦੇ ਨਾਲ ਸਮਾਜ ਦੇ ਵਿੱਚ ਜਿੱਥੇ ਕੁੜੱਤਣ ਵਾਲਾ ਮਾਹੌਲ ਬਣਦਾ ਖੁਸ਼ੀ ਦੀ ਥਾਂ ਦੇ ਉੱਤੇ ਕਿ ਅਸੀਂ ਤਾਂ ਆਪਣੀ ਖੁਸ਼ੀ ਕਿਸੇ ਦੇ ਉੱਤੇ ਠੋਸਾਂਗੇ, ਕਿਸੇ ਨੂੰ ਮੌਤ ਵੰਡਾਂਗੇ, ਅਸੀਂ ਤਾਂ ਇਹ ਚੋਂ ਮੁਨਾਫਾ ਕਮਾਵਾਂਗੇ, ਇਹ ਸਾਰੀਆਂ ਯਾਰ ਘਟੀਆ ਗੱਲਾਂ ਨੇ, ਨਕਾਰਾਤਮਕ ਗੱਲਾਂ ਨੇ। ਤਾਂ ਇਸ ਨੂੰ ਦਿਸ਼ਾ ਨਿਰਦੇਸ਼ ਜਿਹੜੇ ਦੇਣੇ ਤਾਂ ਸਰਕਾਰਾਂ ਨੇ ਹੁੰਦੇ ਹੈਗੇ ਤੇ ਅਮਲ ਅਗਾਂਹ ਫਿਰ ਪੁਲਿਸ ਪ੍ਰਸ਼ਾਸਨ ਨੇ ਕਰਨਾ ਹੁੰਦਾ। ਤੇ ਸਮਾਜ ਦੇ ਵਿੱਚ ਜਿਹੜੇ ਚੇਤਨ ਲੋਕ ਹੁੰਦੇ ਨੇ, ਸਿਆਣੇ ਲੋਕ ਹੁੰਦੇ ਨੇ, ਉਹਨਾਂ ਦਾ ਵੀ ਫਰਜ਼ ਹੁੰਦਾ ਕਿ ਉਹ ਸਮਾਜ ਦੇ ਵਿੱਚ ਚੇਤਨਾ ਫੈਲਾਉਣ। ਤਾਂ ਮੈਂ ਇੰਨੀ ਗੱਲ ਕਹਿੰਦਾ ਹੋਇਆ ਤੁਹਾਨੂੰ ਬੇਨਤੀ ਕਰਦਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰਕੇ, ਕਿਉਂਕਿ ਇਹ ਨਾ ਹੋਵੇ ਵੀ ਇਹਨਾਂ ਦਿਨਾਂ ਦੇ ਵਿੱਚ ਗੱਲ ਚੱਲਦੀ ਆ, ਉਸ ਤੋਂ ਬਾਅਦ ਇਹ ਠੱਪ ਹੋ ਜਾਂਦੀ ਹੈਗੀ। ਤੇ ਕਾਲਜਾਂ ਦੇ ਵਿੱਚ ਵੀ ਅਸੀਂ ਵੇਖਿਆ ਕਿ ਵਿਦਿਆਰਥੀਆਂ ਦੀ ਗਿਣਤੀ ਘਟ ਗਈ ਹੈ, ਖਾਸ ਕਰਕੇ ਮੁੰਡਿਆਂ ਦੀ। ਉਹ ਮੁੰਡੇ ਕਹਿ ਰਹੇ ਨੇ ਜੀ ਅਸੀਂ ਤਾਂ ਹੁਣ ਬਸੰਤ ਮਨਾ ਕੇ, ਪਤੰਗ ਉਡਾ ਕੇ ਫੇਰ ਹੀ ਇੱਥੇ ਆਵਾਂਗੇ। ਤਾਂ ਜੇ ਉਹ ਮੁੰਡੇ ਆਪਦੀ ਖੁਸ਼ੀ ਹੈ ਜਿਹੜੀ ਪੜ੍ਹਾਈ ਨੂੰ ਵੀ ਛੱਡ ਕੇ ਉਹ ਪਤੰਗ ਉਡਾਉਣ ਨੂੰ ਜ਼ਿਆਦਾ ਵਧੀਆ ਮੰਨ ਰਹੇ ਨੇ, ਬੜੀ ਖੁਸ਼ੀ ਨਾਲ ਉਡਾਉਣ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਪਰ ਉਹ ਕਿਸੇ ਨੂੰ ਮੌਤ ਨਾ ਵੰਡਣ, ਉਹ ਕਿਸੇ ਦੀ ਜਾਨ ਨਾ ਲੈਣ। ਇਸ ਤਰ੍ਹਾਂ ਇਹ ਬਿਲਕੁਲ ਮਾੜਾ ਰੁਝਾਨ ਹੈ, ਇਹ ਹਰ ਵਾਰੀ ਵਾਪਰਦਾ ਹੈਗਾ। ਤਾਂ ਨੱਥੀ ਵੀਡੀਓ ਦੇ ਵਿੱਚ ਜਿਹੜੀ ਫੋਟੋ ਹੈਗੀ, ਤੁਸੀਂ ਇਸ ਵੀਡੀਓ ਦੇ ਨਾਲ ਉਹ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇੱਕ ਨਵ ਜੰਮੇ ਬੱਚੇ ਨੂੰ ਉਹ ਕਿਵੇਂ ਕੱਟ ਵੱਢ ਦਿੱਤਾ ਗਿਆ ਚੀਨੀ ਡੋਰ ਦੇ ਨਾਲ। ਇਹ ਹਰ ਸਾਲ ਵਾਪਰਦਾ ਹੈ, ਇਹਨੂੰ ਰੋਕਿਆ ਜਾਣਾ ਚਾਹੀਦਾ, ਫੌਰੀ ਰੋਕਿਆ ਜਾਣਾ ਚਾਹੀਦਾ ਔਰ ਪੁਲਿਸ ਪ੍ਰਸ਼ਾਸਨ ਦੇ ਵੀ ਆਪਦੇ ਫਰਜ਼। ਪਰ ਤੁਹਾਨੂੰ ਮੈਂ ਚੇਤਨ ਲੋਕਾਂ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਸ ਗੱਲ ਨੂੰ ਵੰਡ ਕੇ ਗੱਲ ਫੈਲਾਓਗਾ। ਤੇ ਮੇਰਾ ਨਾਮ Megh Raj Ralla ਹੈ, ਮੇਰੇ YouTube channel ਦਾ ਨਾਮ ਵੀ Megh Raj Ralla ਹੈ। ਕਿਰਪਾ ਕਰੋ ਸਬਸਕ੍ਰਾਈਬ ਵਾਲਾ ਬਟਨ ਦੱਬ ਕੇ ਮੈਨੂੰ ਆਪਦਾ ਦੋਸਤ ਬਣਾਓ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਜਿਹੜਾ ਵੀ ਤੁਹਾਡੇ ਕੋਲੇ ਸੁਝਾਅ ਹੈ ਉਹ ਕਮੈਂਟ ਦੇ ਵਿੱਚ ਲਿਖਿਓ ਜੇ ਕੋਈ ਗੱਲ ਮੇਰੇ ਕੋਲੋਂ ਰਹਿ ਗਈ ਹੋਵੇ। ਇਹ ਮੈਂ ਤੁਹਾਡੇ ਕੋਲੋਂ ਆਸ ਕਰਦਾ ਕਿ ਆਪਾਂ ਰਲ ਮਿਲ ਕੇ ਮਿੱਤਰੋ ਸਮਾਜ ਦੇ ਵਿੱਚ ਹਰ ਬੁਰਾਈ ਦੇ ਉੱਤੇ ਬੋਲੀਏ ਰਲ ਕੇ, ਤੇ ਫੇਰ ਹੀ ਜਾ ਕੇ ਲੋਕ ਲਹਿਰ ਬਣਦੀ ਹੁੰਦੀ ਹੈ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।